ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਇੱਥੇ ਆਪਣੇ ਕੋਲ ਕਾਫੀ ਅ, ਤਕਰੀਬਨ ਦਰਜਨ ਤਰ੍ਹਾਂ ਦੇ ਜਿਹੜੇ ਅ, ਗੰਨੇ ਦੀ ਭਰਾ- ਜਿਹੜੀ ਵੈਰਾਈਟੀ ਮੌਜੂਦ ਹੈਗੀ ਹੈ। ਤਾਂ ਸਰ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਹਾਂਜੀ ਹਾਂਜੀ। ਦੇਖੋ, ਇਹ ਗੰਨੇ ਦੀਆਂ ਜਿਹੜੀਆਂ ਵੈਰਾਈਟੀਆਂ ਲੱਗੀਆਂ ਚ ਦੋ ਤਰ੍ਹਾਂ ਦੀ ਕਿਸਮਾਂ ਹੈ, ਅਗੇਤੀਆਂ ਤੇ ਦਰਮਿਆਨੀਆਂ ਪਛੇਤੀਆਂ।
ਹੂੰ
ਇਹਦੇ ਚੋਂ ਕੁਝ ਕਿਸਮਾਂ ਘਰੇਲੂ ਤੌਰ ਤੇ ਜਿਵੇਂ ਕਿਸਾਨ ਵੀਰਾਂ ਦਾ ਅਕਸਰ ਹੁੰਦਾ ਵੀ ਅਸੀਂ ਗੁੜ ਬਣਾਉਣਾ, ਕਿਹੜੀ ਕਿਸਮ ਅੱਛੀ ਹੈ, ਤਾਂ ਗੁੜ ਲਈ ਜਿਵੇਂ ਕਈ ਕਿਸਮਾਂ ਨੇ, ਸੀਓ ਜੇ ਸਾਡੀ ਅਠਾਸੀ ਹੈ, ਇਹਦਾ ਗੁੜ ਜਨਵਰੀ ਤੋਂ ਮਾਰਚ ਵਿੱਚ ਤਿਆਰ ਹੋ ਜਾਂਦਾ।
ਹੂੰ ਹੂੰ
ਤੇ ਹੋਰ ਕਿਸਮਾਂ ਜਿਵੇਂ ਸੀਓ ਬਾਨਵੇਂ ਹੈ, ਸੀਓ ਪੀ ਬੀ ਬਾਨਵੇਂ, ਸੀਓ ਇੱਕ ਸੌ ਅਠਾਰਾਂ, ਇਹ ਜਿਹੜੀਆਂ ਗੁੜ ਲਈ ਕਿਸਮਾਂ ਜਿਹੜੀਆਂ ਬਹੁਤ ਵਧੀਆ ਨੇ। ਕੁਛ ਕਿਸਾਨਾਂ ਦਾ ਸਵਾਲ ਜਿਵੇਂ ਆਉਂਦਾ ਇੱਥੇ ਵੀ ਜੂਸ ਲਈ, ਰੋਹ ਲਈ ਅਸੀਂ ਕਿਹੜਾ ਹੈ, ਉਹਦੇ ਲਈ ਸੀਓ ਜੇ ਪਚਾਸੀ ਕਿਸਮ ਹੈ।
ਹੂੰ ਬਿਲਕੁਲ। ਹੂੰ ਤਾਂ ਜੇਕਰ ਕੋਈ ਆਮ ਬੰਦਾ ਹੋਵੇ, ਉਹਨੂੰ ਫਰਕ ਕਿਸ ਤਰੀਕੇ ਨਾਲ ਜਿਹੜਾ ਗੰਨੇ ਦੇ ਵਿੱਚ ਨਜ਼ਰ ਆਊਗਾ ਜੀ?
ਇਹ ਸੀਓ ਜੀ ਆ ਸੀਓ ਜੀ ਪਚਾਸੀ ਹੈ ਜੀ, ਇਹ ਰਸ ਲਈ ਅਸੀਂ ਲਿਖ ਕੇ ਲਾਈ ਵੀ ਹੋਈ ਹੈ ਕਿਸਾਨਾਂ ਲਈ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜੇ।
ਹੂੰ। ਅੱਛਾ, ਤੇ ਮਤਲਬ ਇਹਦਾ ਮੈਂ ਦੇਖ ਸਕਦਾ ਰੰਗ ਥੋੜਾ ਜਿਹਾ ਅ, ਫਿੱਕਾ ਉਹਦੇ ਨਾਲੋਂ, ਉਹ ਜਿਹੜਾ ਹਰੇ ਰੰਗ 'ਚ ਜ਼ਿਆਦਾ ਆ ਜਾਂਦਾ, ਥੋੜਾ ਫਿੱਕਾ ਆ ਜਾਂਦਾ ਹੈ ਨਾ।
ਹਾਂਜੀ। ਹਾਂ, ਨਹੀਂ, ਰੰਗ ਤਾਂ ਦੇਖੋ ਉਹ ਕੋਈ ਰੰਗ ਨਹੀਂ ਇੰਨਾ ਮਾਇਨੇ ਰੱਖਦਾ। ਇਹਦਾ ਗੁੜ ਹੈ ਜਿਹੜਾ ਥੋੜ੍ਹਾ ਚਟਾਈ 'ਚ ਬਣਦਾ, ਉਹ ਇਹਦਾ ਅਲੱਗ-ਅਲੱਗ। ਆਪਾਂ ਇਹਦਾ ਜਿਹੜਾ ਮਿੱਠਾ ਆਪਾਂ ਇਹ ਤੋਂ ਲੈਣਾ, ਉਸ ਪਰਪਸ ਲਈ ਰੰਗ ਇਹਦਾ ਇੰਨਾ ਇੰਪੋਰਟੈਂਟ ਨਹੀਂ ਹੁੰਦਾ।
ਹੂੰ
ਗੱਲ ਜਿਹੜਾ ਆਪਾਂ ਮਿੱਠਾ ਲੈਣਾ ਗੁੜ ਤੋਂ, ਖੰਡ ਜਿਹੜੀ ਗੰਨੇ ਤੋਂ ਖੰਡ ਬਣਦੀ ਹੈ ਜਾਂ ਗੁੜ ਹੈ, ਜੂਸ ਹੈ, ਉਹ ਪਰਪਸ ਲਈ ਵਰਤਣਾ, ਉਹ ਆਪਾਂ ਵੇਖਣਾ ਵੀ ਕਿਹੜੀ ਵੈਰਾਈਟੀ ਕਿਸ ਲਈ ਜ਼ਿਆਦਾ ਸੂਟੇਬਲ ਹੈ। ਸੀ ਓ ਪੰਦਰਾਂ ਜ਼ੀਰੋ ਤੇਈ ਹੈ, ਉਹ ਵੀ ਇੱਕ ਪੋਨੀ। ਇੱਕ ਸਾਡਾ ਸੀ ਓ ਪੀ ਬੀ ਅਠਾਨਵੇਂ ਕਿਸਮ ਨਵੀਂ ਆਈ ਹੈ, ਇਹ ਵੀ ਪੋਲਾ ਹੈ, ਚੂਪਣ ਚ ਪੋਨਾ ਹੀ ਹੈ।
ਹੂੰ
ਤੇ ਆਹ ਜਿਹੜੀਆਂ ਕਿਸਮਾਂ ਚੂਪਣ ਵਾਸਤੇ ਪੋਲੀਆਂ ਨੇ,
ਖਾਸੇ ਅ, ਤਗੜੇ ਕੱਦ ਦੇ ਜਿਹੜੇ ਆਪਾਂ ਆਮ ਦੇਖਦੇ ਹਾਂ, ਥੋੜੇ ਘੱਟ ਕੱਦ ਵੇਖਣ ਨੂੰ ਮਿਲਦੇ, ਪਰ ਇਹ ਥੋੜੀ ਡਿਵੈਲਪਡ ਬਰੀਡ ਨੇ ਇਹ।
ਜਿਹੜੀਆਂ ਯੂਨੀਵਰਸਿਟੀ ਨੇ ਆਪ ਟੈਸਟ ਕੀਤੀਆਂ ਕਈ ਸਾਲ ਦੇ ਤਜਰਬਿਆਂ ਤੋਂ ਬਾਅਦ, ਤੇ ਉਹੀ ਅਸੀਂ ਇਹਦੇ ਪ੍ਰਦਰਸ਼ਨੀ ਵਾਸਤੇ ਲਾਈਆਂ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਪੀਏਯੂ ਕਿਸਾਨ ਮੇਲੇ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਗਰਮੀਆਂ ਆ ਰਹੀਆਂ ਨੇ ਤੇ ਗਰਮੀ ਦੇ ਵਿੱਚ ਸਭ ਤੋਂ ਜ਼ਿਆਦਾ ਠੰਡਕ ਪਾਉਣ ਵਾਲੀ ਚੀਜ਼ ਹੁੰਦੀ ਹੈ ਗੰਨੇ ਦਾ ਰਸ। ਤੇ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰੀਕੇ ਦੇ ਗੰਨੇ ਕਿਸਾਨ ਉਗਾਉਂਦੇ ਨੇ, ਕਿਹੜੀ ਕਿਹੜੀ ਅ, ਤਰ੍ਹਾਂ ਦੇ ਗੰਨੇ ਜਿਹੜੇ ਹੁੰਦੇ ਨੇ, ਲੰਬੀ ਕੱਦ ਵਾਲੇ, ਮੋਟੇ ਗੰਨੇ, ਆਰਾਮ ਜਿਹੜੇ ਪੋਲੇ ਗੰਨੇ ਹੁੰਦੇ ਨੇ। ਤਾਂ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਰ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਇੱਥੇ ਆਪਣੇ ਕੋਲ ਕਾਫੀ ਅ, ਤਕਰੀਬਨ ਦਰਜਨ ਤਰ੍ਹਾਂ ਦੇ ਜਿਹੜੇ ਅ, ਗੰਨੇ ਦੀ ਭਰਾ- ਜਿਹੜੀ ਵੈਰਾਈਟੀ ਮੌਜੂਦ ਹੈਗੀ ਹੈ।
ਹਾਂ
ਤਾਂ ਸਰ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ ਕੁਛ।
ਹਾਂਜੀ ਹਾਂਜੀ। ਦੇਖੋ, ਇਹ ਗੰਨੇ ਦੀਆਂ ਜਿਹੜੀਆਂ ਵੈਰਾਈਟੀਆਂ ਲੱਗੀਆਂ ਚ ਦੋ ਤਰ੍ਹਾਂ ਦੀ ਕਿਸਮਾਂ ਹੈ, ਅਗੇਤੀਆਂ ਤੇ ਦਰਮਿਆਨੀਆਂ ਪਛੇਤੀਆਂ।
ਹੂੰ। ਠੀਕ ਹੈ ਜੀ।
ਇਹਦੇ ਚੋਂ ਕੁਝ ਕਿਸਮਾਂ ਘਰੇਲੂ ਤੌਰ ਤੇ ਜਿਵੇਂ ਕਿਸਾਨ ਵੀਰਾਂ ਦਾ ਅਕਸਰ ਹੁੰਦਾ ਵੀ ਅਸੀਂ ਗੁੜ ਬਣਾਉਣਾ, ਕਿਹੜੀ ਕਿਸਮ ਅੱਛੀ ਹੈ, ਤਾਂ ਗੁੜ ਲਈ ਜਿਵੇਂ ਕਈ ਕਿਸਮਾਂ ਨੇ, ਸੀਓ ਜੇ ਸਾਡੀ ਅਠਾਸੀ ਹੈ, ਇਹਦਾ ਗੁੜ ਜਨਵਰੀ ਤੋਂ ਮਾਰਚ ਵਿੱਚ ਤਿਆਰ ਹੋ ਜਾਂਦਾ।
ਹੂੰ ਹੂੰ
ਤੇ ਹੋਰ ਕਿਸਮਾਂ ਜਿਵੇਂ ਸੀਓ ਬਾਨਵੇਂ ਹੈ, ਸੀਓ ਪੀ ਬੀ ਬਾਨਵੇਂ, ਸੀਓ ਇੱਕ ਸੌ ਅਠਾਰਾਂ, ਇਹ ਜਿਹੜੀਆਂ ਗੁੜ ਲਈ ਕਿਸਮਾਂ ਜਿਹੜੀਆਂ ਬਹੁਤ ਵਧੀਆ ਨੇ। ਤੇ ਬਾਕੀ ਰਹੀ ਗੱਲ, ਕੁਛ ਕਿਸਾਨਾਂ ਦਾ ਸਵਾਲ ਜਿਵੇਂ ਆਉਂਦਾ ਇੱਥੇ ਵੀ ਜੂਸ ਲਈ, ਰੋਹ ਲਈ ਅਸੀਂ ਕਿਹੜਾ ਹੈ, ਉਹਦੇ ਲਈ ਸੀਓ ਜੇ ਪਚਾਸੀ ਕਿਸਮ ਹੈ।
ਹੂੰ ਬਿਲਕੁਲ। ਹੂੰ ਹੂੰ।
ਤੇ ਹਾਂਜੀ, ਆਹ ਸੀ ਓ ਜੀ,
ਇੱਕ ਵਾਰੀ ਅ, ਦਿਖਾਓ ਮੈਨੂੰ ਹਨਾ ਵੀ ਕਿਹੜੀ ਉਹ 'ਚ ਫਰਕ, ਜਿੱਦਾਂ ਜੇਕਰ ਕੋਈ ਆਮ ਬੰਦਾ ਹੋਵੇ ਉਹਨੂੰ ਫਰਕ ਕਿਸ ਤਰੀਕੇ ਨਾਲ ਜਿਹੜਾ ਗੰਨੇ ਦੇ ਵਿੱਚ ਨਜ਼ਰ ਆਊਗਾ ਜੀ?
ਇਹ ਸੀ ਓ ਜੀ, ਆਹ ਸੀ ਓ ਜੀ ਪਚਾਸੀ ਹੈ ਜੀ। ਇਹ ਰਸ ਲਈ ਅਸੀਂ ਲਿਖ ਕੇ ਲਾਈ ਵੀ ਹੋਈ ਹੈ ਕਿਸਾਨਾਂ ਲਈ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜੇ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਗੁੜ ਲਈ ਉਹ ਇੱਕ ਸੀ ਓ ਅਠਾਸੀ ਕਿਸਮ ਹੈ। ਇੱਧਰ ਪਿੱਛੇ ਸੀ ਓ ਜੀ ਅਠਾਸੀ ਕਿਸਮ ਹੈ।
ਤਾਂ ਅੱਛਾ ਅੱਛਾ, ਤੇ ਮਤਲਬ ਇਹਦਾ ਮੈਂ ਦੇਖ ਸਕਦਾ ਰੰਗ ਥੋੜਾ ਜਿਹਾ ਅ, ਫਿੱਕਾ ਉਹਦੇ ਨਾਲੋਂ, ਉਹ ਜਿਹੜਾ ਹਰੇ ਰੰਗ 'ਚ ਜ਼ਿਆਦਾ ਆ ਜਾਂਦਾ, ਥੋੜਾ ਫਿੱਕਾ ਆ ਜਾਂਦਾ ਹੈ ਨਾ।
ਹਾਂਜੀ, ਹਾਂ, ਨਹੀਂ ਰੰਗ ਤਾਂ ਦੇਖੋ ਉਹ ਕੋਈ ਰੰਗ ਨਹੀਂ ਇੰਨਾ ਮਾਇਨੇ ਰੱਖਦਾ। ਇਹਦਾ ਗੁੜ ਹੈ ਜਿਹੜਾ ਥੋੜ੍ਹਾ ਚਟਾਈ 'ਚ ਬਣਦਾ, ਉਹ ਇਹਦਾ ਅਲੱਗ-ਅਲੱਗ।
ਹੂੰ
ਆਪਾਂ ਇਹਦਾ ਜਿਹੜਾ ਮਿੱਠਾ ਆਪਾਂ ਇਹ ਤੋਂ ਲੈਣਾ, ਉਸ ਪਰਪਸ ਲਈ ਰੰਗ ਇਹਦਾ ਇੰਨਾ ਇੰਪੋਰਟੈਂਟ ਨਹੀਂ ਹੁੰਦਾ।
ਹੂੰ
ਗੱਲ ਜਿਹੜਾ ਆਪਾਂ ਮਿੱਠਾ ਲੈਣਾ ਗੁੜ ਤੋਂ ਖੰਡ ਬ ਜਿਹੜੀ ਗੰਨੇ ਤੋਂ ਖੰਡ ਬਣਦੀ ਹੈ ਜਾਂ ਗੁੜ ਹੈ, ਜੂਸ ਹੈ, ਉਹ ਪਰਪਸ ਲਈ ਵਰਤਣਾ। ਉਹ ਆਪਾਂ ਵੇਖਣਾ ਵੀ ਕਿਹੜੀ ਵੈਰਾਈਟੀ ਕਿਸ ਲਈ ਜ਼ਿਆਦਾ ਸੂਟੇਬਲ ਹੈ। ਠੀਕ ਹੈ ਜੀ।
ਤੇ ਆਪਾਂ ਦੇਖਦੇ ਹਾਂ ਕਈ ਗੰਨਿਆਂ ਦਾ ਜਿਹੜਾ ਛਿਲਕਾ ਮੋਟਾ ਹੁੰਦਾ ਤੇ ਕਈਆਂ ਦਾ ਮੀਨਸ ਪਤਲਾ ਵੀ ਹੁੰਦਾ, ਜਿਹੜਾ ਕਿ ਆਰਾਮ ਨਾਲ ਜਿਹਨੂੰ ਆਪਾਂ ਪੋਲੇ ਗੰਨੇ ਵੀ ਕਹਿ ਸਕਦੇ ਹਾਂ, ਹਨਾ।
ਆਹ ਪੋਨਾ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜੀ ਸੀ ਓ ਜੇ ਪਚਾਸੀ ਕਿਸਮ ਹੈ, ਉਹਨੂੰ ਪੋਨਾ ਕਿਹਾ ਜਾਂਦਾ।
ਹੂੰ
ਉਹ ਆਸਾਨੀ ਨਾਲ ਚੂਪ ਸਕਦੇ ਨੇ ਕਿਸਾਨ ਵੀਰ। ਇਸ ਤੋਂ ਬਿਨਾਂ ਸੀ ਓ ਪੰਦਰਾਂ ਜ਼ੀਰੋ ਤੇਈ ਹੈ, ਉਹ ਵੀ ਇੱਕ ਪੋਨੀ। ਇੱਕ ਸਾਡਾ ਸੀ ਓ ਪੀ ਬੀ ਅਠਾਨਵੇਂ ਕਿਸਮ ਨਵੀਂ ਆਈ ਹੈ, ਇਹ ਵੀ ਪੋਲਾ ਹੈ, ਚੂਪਣ 'ਚ ਪੋਨਾ ਹੀ ਹੈ।
ਹੂੰ
ਅਤੇ ਆਹ ਜਿਹੜੀਆਂ ਕਿਸਮਾਂ ਚੂਪਣ ਵਾਸਤੇ ਪੋਲੀਆਂ ਨੇ।
ਆਪਾਂ ਦੇਖ ਸਕਦੇ ਕੱਦ ਵੀ ਇਹਨਾਂ ਦੇ ਖਾਸੇ ਅ, ਤਗੜੇ ਕੱਦ ਜਿਹੜੇ ਆਪਾਂ ਆਮ ਦੇਖਦੇ ਹਾਂ, ਥੋੜੇ ਘੱਟ ਕੱਦ ਵੇਖਣ ਨੂੰ ਮਿਲਦੇ, ਪਰ ਇਹ ਥੋੜੀ ਡਿਵੈਲਪਡ ਬਰੀਡ ਨੇ ਇਹ।
ਨਹੀਂ ਨਹੀਂ, ਬਿਲਕੁਲ ਸਾਰੀਆਂ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਿਫਾਰਿਸ਼ ਕਿਸਮਾਂ ਹੈ, ਅਸੀਂ ਉਹੀ ਇੱਥੇ ਲਾਈਆਂ, ਜਿਹੜੀਆਂ ਯੂਨੀਵਰਸਿਟੀ ਨੇ ਆਪ ਟੈਸਟ ਕੀਤੀਆਂ ਕਈ ਸਾਲ ਦੇ ਤਜਰਬਿਆਂ ਤੋਂ ਬਾਅਦ, ਅਤੇ ਉਹੀ ਅਸੀਂ ਇਹਦੇ ਪ੍ਰਦਰਸ਼ਨੀ ਵਾਸਤੇ ਲਾਈਆਂ।
ਹੂੰ ਹੂੰ
ਹਾਂ,
ਤੇ ਇੱਕ ਗੰਨੇ ਤੋਂ ਖੰਡ ਵੀ ਬਣਦੀ ਸਰ, ਖੰਡ ਵਾਸਤੇ ਕਿਹੜਾ ਗੰਨਾ ਵਰਤਿਆ ਜਾਂਦਾ, ਉਹਦੇ ਬਾਰੇ ਜਾਣਕਾਰੀ ਦਓਗੇ ਜੀ?
ਇਹ ਸਾਰੀਆਂ ਖੰਡ ਵਾਸਤੇ ਹੀ ਹੈ ਜੀ।
ਅੱਛਾ ਜੀ, ਕਿਸੇ ਨੂੰ ਵੀ ਆਪਾਂ ਮੀਨਸ ਖੰਡ ਵਾਸਤੇ ਵਰਤ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਉਹ 'ਚ ਕੋਈ ਅਗੇਤੀਆਂ ਕਿਸਮਾਂ, ਕੋਈ ਦਰਮਿਆਨੀਆਂ ਪਛੇਤੀਆਂ ਕਿਸਮਾਂ, ਉਹ ਮਿੱਲਾਂ ਦੇ ਹਿਸਾਬ ਨਾਲ ਹੀ ਜਿਹੜੀ ਕਿਸਮ ਦੀ ਵਰਤੋਂ ਕਰ ਸਕਦੇ।
ਹੂੰ
ਠੀਕ ਹੈ ਜੀ।
ਠੀਕ ਹੈ, thank